ਵਾਹਿਗੁਰੂ, ਦੇਖੋ, ਆ ਤੁਹਾਨੂੰ ਸਾਹਮਣੇ ਦਿਖਦਾ ਨਾ?
ਹਾਂਜੀ।
ਪੰਛੀ ਫਿਰਦਾ।
ਹਾਂਜੀ।
ਇਹਨਾਂ ਨੂੰ ਗੁਰਬਾਣੀ ਦੇ ਵਿੱਚ ਮੁਰਗਿਆਈ ਕਹਿੰਦੇ ਨੇ।
ਅੱਛਾ।
ਵੈਸੇ ਤਾਂ ਇਹ ਨਾ ਇਹਦੀ ਖੁਰਾਕ ਜਿਵੇਂ ਹੁਣ ਆ ਟੋਬੇ ਦੇ ਵਿੱਚ ਫਿਰਦੀ ਹੈ।
ਹਾਂਜੀ।
ਇੱਥੋਂ ਇਹ ਖੁਰਾਕ ਲੈਂਦੀ ਹੈ। ਆਪਣੇ ਫੰਗ ਜਿਹੜੇ ਨੇ ਨਾ ਸੰਕੋਚੇ ਹੋਏ ਆ ਔਰ ਉੱਪਰ ਉੱਪਰ ਇਹ ਇਦਾਂ ਆਪਣੀ ਖੁਰਾਕ ਨੂੰ ਜਿਹੜੀ ਇਹ ਚੁਗ ਰਹੀ ਹੈ।
ਹਾਂਜੀ।
ਜਿਹਦੇ ਮਤਲਬ ਹੁਣ ਇਹਦੇ ਵਿੱਚ ਗੁਣ ਚੰਗਾ ਹੈ, ਮਹਾਰਾਜ ਨੇ ਚੰਗੇ ਗੁਣ ਦੀ ਇਹਦੀ ਵੀ ਵਡਿਆਈ ਕੀਤੀ ਹੈ।
ਹਾਂਜੀ।
ਵੀ ਜਿਵੇਂ ਮਹਾਰਾਜ ਨੇ ਨਾ ਗੁਰਬਾਣੀ ਦੇ ਵਿੱਚ ਸਮਝਾਇਆ, ਕਹਿੰਦੇ ਜੈਸੇ ਜਲ ਮਹਿ ਕਮਲੁ ਨਿਰਾਲਮੁ ਮੁਰਗਾਈ ਨ ਸਾਣੇ, ਸ਼ਬਦ ਸੁਰਤ ਭਾਈਐ ਨ ਖਾਣੇ।
ਹਾਂਜੀ।
ਵੀ ਇਹਦਾ ਸੁਭਾਅ ਹੈ ਵੀ ਜਦੋਂ ਇਹ ਆਪਣੀ ਨਾ ਖੁਰਾਕ ਲੈਣ ਵਾਸਤੇ ਆਉਂਦੀ ਹੈ, ਆਹ ਦੇਖੋ ਬੜੇ ਕਿੱਦਾਂ ਐਨ ਬਿਲਕੁਲ ਆਪਣੇ ਫੰਗਾਂ ਨੂੰ ਇਹਨੇ ਪੂਰਾ ਸੰਕੋਚਿਆ ਹੈ। ਵੀ ਜਦੋਂ ਇਹ ਆਪਣੀ ਖੁਰਾਕ ਲੈਣ ਵਾਸਤੇ ਆਉਂਦੀ ਹੈ ਤਾਂ ਆਪਣੇ ਆਪ ਨੂੰ ਇੰਨਾ ਕੁ ਸੰਕੋਚ ਲੈਂਦੀ ਹੈ ਵੀ ਆਪਣੇ ਆਪਣੇ ਖੰਭਾਂ ਦੇ ਵਿੱਚ ਇਹ ਪਾਣੀ ਨਹੀਂ ਪੈਣ ਦਿੰਦੀ, ਪਾਣੀ ਤੋਂ ਵੱਖ ਰੱਖਦੀ ਹੈ, ਖੁਰਾਕ ਲੈ ਲੈਂਦੀ ਹੈ। ਉਹ ਮਹਾਰਾਜ ਕਹਿੰਦੇ ਵੀ ਜਿਸ ਤਰ੍ਹਾਂ ਤੂੰ ਵੀ ਇੱਥੇ ਆ ਸੰਸਾਰ ਦੇ ਵਿੱਚ, ਇੱਥੇ ਅਸੀਂ ਸਾਰਾ ਮਤਲਬ ਜਦੋਂ ਆਉਣਾ ਰਜੋ ਗੁਣ ਤੇ ਇਸ ਸੰਸਾਰ ਦੇ ਵਿੱਚ, ਵੀ ਜਦੋਂ ਤੂੰ ਇੱਥੇ ਆਉਣਾ, ਇੱਥੇ ਤੇ ਸ਼ਬਦ ਦਾ ਸਹਾਰਾ ਲੈ ਕੇ ਆਉਣਾ, ਵੀ ਭਾਵ ਆਪਣੀ ਸੁਰਤੀ ਨੂੰ ਸ਼ਬਦ ਦੇ ਨਾਲ ਜੋੜ ਕੇ ਰੱਖਣਾ। ਵੀ ਇਹ ਆ ਮਾਇਆ, ਜਿਸ ਤਰ੍ਹਾਂ ਵੀ ਇਹ ਹੁਣ ਬਿਲਕੁਲ ਇਹਨੇ ਨਾ ਬੜੇ ਅਹ, ਐਨ ਸੰਕੋਚ ਕੇ ਫੰਗ ਆਪਣੇ ਤੇ ਖੁਰਾਕ ਲੈ ਕੇ ਇਹਨੇ ਆਪਣੀ ਉਡਾਰੀ ਮਾਰ ਕੇ ਚਲੇ ਜਾਣਾ। ਕਹਿੰਦੇ ਵੀ ਇਸ ਤਰ੍ਹਾਂ ਹੀ ਤੇਰਾ ਜੀਵਨ ਹੋਣਾ ਚਾਹੀਦਾ ਵੀ ਜਦੋਂ ਤੂੰ ਉੱਥੋਂ ਆਉਣਾ ਹੈ ਇੱਥੇ ਇਸ ਲੋਕ ਦੇ ਵਿੱਚ ਪਰਲੋਕ ਤੋਂ, ਵੀ ਇਸ ਤਰ੍ਹਾਂ ਆਉਣਾ ਸ਼ਬਦ ਦਾ ਸਹਾਰਾ ਲੈ ਕੇ, ਵੀ ਸ਼ਬਦ ਦੇ ਨਾਲ ਆਪਣੀ ਸੁਰਤੀ ਨੂੰ ਜੋੜ ਕੇ ਲੈ ਕੇ ਆਉਣਾ ਔਰ ਇੱਥੇ ਰਹਿ ਕੇ ਸ਼ਬਦ ਦੇ ਨਾਲ ਹੀ ਜੁੜ ਕੇ ਆਪਣੀ ਇੱਥੋਂ ਪੇਟ ਪੂਰਤੀ ਕਰਨੀ ਹੈ, ਆਪਣਾ ਕਰਮ ਕਰਨਾ ਔਰ ਇੱਥੋਂ ਹੀ ਇਸੇ ਤਰ੍ਹਾਂ ਜਿਵੇਂ ਮੁਰਗਿਆਈ ਆਪਣੇ ਆਪ ਨੂੰ ਨਿਰਲੇਪ ਰੱਖ ਕੇ ਪਾਣੀ ਦੇ ਵਿੱਚੋਂ ਚਲੇ ਜਾਂਦੀ ਹੈ, ਵੀ ਇਸ ਤਰ੍ਹਾਂ ਆਪਣੇ ਆਪ ਨੂੰ ਤਾਂ ਨਿਰਲੇਪ ਰੱਖਣਾ ਹੈ ਆ ਮਾਇਆ ਤੋਂ, ਭਾਵ ਨਾਲ ਸ਼ਬਦ ਤੇ ਸੁਰਤੀ ਨੂੰ ਮਿਲਾ ਕੇ ਰੱਖਣਾ ਹੈ। ਜਿਵੇਂ ਹੁਣ ਆਪਾਂ ਤੁਰਦੇ ਫਿਰਦੇ ਵੀ ਨਾ ਆਪਾਂ ਅਕਸਰ ਇਹੀ ਗੱਲ ਕਰਦੇ ਆ ਵੀ ਜਿਵੇਂ ਹੁਣ ਆਪਾਂ ਤੁਰਦੇ ਫਿਰਦੇ ਆ, ਇਹ ਆਪਣੇ ਸੰਸਾਰ ਦੇ ਵਿੱਚ ਇੱਥੇ ਮਾਇਆ ਦੇ ਵਿੱਚ ਹੁਣ ਆਪਾਂ ਆਏ ਹੋਏ ਹਾਂ ਨਾ। ਹੁਣ ਇਹ ਕੀ ਆਪਣੀ ਖੁਰਾਕ ਲੈਣ ਵਾਸਤੇ ਆਈ ਹੈ, ਇਹ ਬੜਾ ਆਪਣੇ ਆਪ ਨੂੰ ਸੰਕੋਚ ਕੇ ਇਹਨੇ ਖੁਰਾਕ ਲੈਣੀ ਹੈ ਤੇ ਆਪਣੇ ਘਰ ਵਾਪਸ ਚਲੇ ਜਾਣਾ। ਹੁਣ ਅਸੀਂ ਵੀ ਇੱਥੇ ਆਉਣਾ, ਇੱਥੇ ਆ ਕੇ ਕੰਮ ਦੇ ਉੱਤੇ ਆਪਣਾ ਕਰਮ ਕਰਨਾ, ਨਾਲ ਨਾਲ ਸ਼ਬਦ ਦਾ ਸਹਾਰਾ ਰੱਖਣਾ ਤੇ ਆਪਣੇ ਕਰਮ ਕਰਨ ਸਮਾਪਤ ਕਰਕੇ ਇੱਥੋਂ ਖੁਰਾਕ ਚੁੱਕ ਕੇ ਆਪਣੀ, ਤੇ ਅਸੀਂ ਵੀ ਇੱਥੋਂ ਆਪਣਾ ਇਸੇ ਤਰ੍ਹਾਂ ਹੀ ਬਿਨਾਂ ਮਾਇਆ ਦੇ ਰੰਗ ਵਿੱਚ ਰੰਗੇ ਤੋਂ ਇਦਾਂ ਹੀ ਪਰਮਾਤਮਾ ਦੇ ਰੰਗ ਵਿੱਚ ਰੰਗੇ ਹੋਏ ਲੰਘ ਜਾਣਾ, ਹਨਾ। ਸੋ ਆਪਾਂ ਹੁਣ ਆਪਾਂ ਫਿਰ ਉਹੀ ਇਹ ਤੋਂ ਇਹੀ ਸਿੱਖਿਆ ਲਈਏ ਕਿ ਆਪਾਂ ਨੂੰ ਵੀ ਬਿਲਕੁਲ ਇਦਾਂ ਹੀ ਸੰਸਾਰ ਦੇ ਵਿੱਚ ਵਿਚਰਨਾ ਚਾਹੀਦਾ ਨਾ। ਚਲੋ ਆਪਾਂ ਫਿਰ ਜਿਵੇਂ ਸਿਮਰਨ।